ਲੋਕਸਭਾ ਚੋਣ ਤੋਂ ਠੀਕ ਪਹਿਲਾਂ ਪਟਿਆਲਾ ਦੀ ਲੋਕਸਭਾ ਸੀਟ ਤੇ ਬਵਾਲ ਮੱਚਦਾ ਨਜ਼ਰ ਆਉਣ ਲੱਗਿਆ, ਖਾਸ ਕਰਕੇ ਕਾਂਗਰਸ ਪਾਰਟੀ ਦੇ ਮੁਤਾਲਕ, ਕਿਉਂਕਿ ਇਹ ਸੀਟ ਹੁਣ ਸੱਖਣੀ ਹੁੰਦੀ ਨਜ਼ਰ ਆਉਣ ਲੱਗੀ ਹੈ। ਇੱਕ ਪਾਸੇ ਪਰਨੀਤ ਕੌਰ ਜਿਹੜੇ ਇਸ ਸੀਟ ਦੇ ਉੱਤੇ ਬੈਠੇ ਹੋਏ ਸਨ, ਯਾਨੀ ਕਿ ਪਟਿਆਲਾ ਦੇ ਐਮਪੀ ਸਨ, ਉਹਨਾਂ ਦੀਆਂ ਚਰਚਾਵਾਂ ਚੱਲ ਰਹੀਆਂ ਨੇ ਕਿ ਉਹ ਭਾਜਪਾ ਦੇ ਵਿੱਚ ਜੁਆਇਨ ਕਰ ਸਕਦੇ ਨੇ, ਭਾਜਪਾ ਦੇ ਵੱਲੋਂ ਉਹਨਾਂ ਨੂੰ ਸੀਟ ਜਿਹੜੀ ਹੈ ਪਟਿਆਲਾ ਦੀ ਉਹ ਆਫਰ ਕੀਤੀ ਜਾ ਸਕਦੀ। ਹੁਣ ਇਸ ਮਾਮਲੇ ਨੂੰ ਲੈ ਕੇ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਇਹ ਸੀਟ ਖਾਲੀ ਹੁੰਦੀ ਨਜ਼ਰ ਆ ਰਹੀ ਹੈ, ਯਾਨੀ ਕਿ ਕਾਂਗਰਸ ਪਾਰਟੀ ਦਾ ਉਮੀਦਵਾਰ ਜਿਹੜਾ ਆ ਉਹ ਇੱਥੋਂ ਹੁਣ ਹੋਰ ਕੋਈ ਨਹੀਂ ਹੋਵੇਗਾ। ਇਸ ਵਾਸਤੇ ਹੁਣ ਨਵੇਂ ਚਿਹਰੇ ਉੱਭਰ ਕੇ ਸਾਹਮਣੇ ਆ ਰਹੇ ਨੇ। ਕਾਂਗਰਸ ਪਾਰਟੀ ਨੂੰ ਉਮੀਦਵਾਰ ਚਾਹੀਦਾ ਔਰ ਇਸੇ ਉਮੀਦਵਾਰੀ ਦਾ ਦਾਅਵਾ ਠੋਕਣ ਵਾਲੇ ਕਈ ਕਾਂਗਰਸ ਲੀਡਰਸ ਜਿਹੜੇ ਨੇ ਹੁਣ ਸਾਹਮਣੇ ਆਉਣ ਲੱਗੇ ਨੇ ਔਰ ਇਹਨਾਂ ਕਾਂਗਰਸ ਲੀਡਰਸ ਦੇ ਵਿੱਚ ਖਾਸ ਕਰਕੇ ਪਰਨੀਤ ਕੌਰ ਦੇ ਕਰੀਬੀ ਵਫਾਦਾਰ ਵੀ ਸ਼ਾਮਿਲ ਨੇ, ਯਾਨੀ ਕਿ ਮੋਤੀ ਮਹਿਲ ਦੇ ਵਫਾਦਾਰ, ਯਾਨੀ ਕਿ ਕੈਪਟਨ ਅਮਰਿੰਦਰ ਸਿੰਘ ਦੇ ਵਫਾਦਾਰ ਸਾਹਮਣੇ ਆਉਣ ਲੱਗੇ ਨੇ ਔਰ ਉਹੀ ਵਫਾਦਾਰ ਹੁਣ ਪਰਨੀਤ ਕੌਰ ਦੇ ਖਿਲਾਫ ਚੋਣ ਲੜਨ ਲਈ ਵੀ ਤਿਆਰ ਨੇ। ਇਹਨਾਂ ਵਫਾਦਾਰਾਂ ਦੀ ਸੂਚੀ ਦੇ ਵਿੱਚ ਪਹਿਲਾ ਨਾਮ ਲਾਲ ਸਿੰਘ ਦਾ ਆਉਂਦਾ ਹੈ। ਸਾਬਕਾ ਮੰਤਰੀ ਲਾਲ ਸਿੰਘ ਜਿਹੜੇ ਨੇ ਉਹ ਆਪਣਾ ਦਾਅਵਾ ਇਸ ਕੁਰਸੀ ਦੇ ਉੱਤੇ, ਇਸ ਸੀਟ ਦੇ ਉੱਤੇ ਠੋਕ ਰਹੇ ਨੇ, ਉਮੀਦਵਾਰੀ ਦੇ ਉੱਤੇ ਠੋਕ ਰਹੇ ਨੇ ਔਰ ਉਹਨਾਂ ਤੋਂ ਅਲੱਗਾ ਹੋਰ ਬਹੁਤ ਸਾਰੇ ਨਾਮ ਨੇ ਜਿਹੜੇ ਖਾਸ ਕਰਕੇ ਇਸ ਸੀਟ ਤੋਂ ਕਾਂਗਰਸ ਪਾਰਟੀ ਦੇ ਵੱਲੋਂ ਲੜਨਾ ਚਾਹੁੰਦੇ ਨੇ। ਦੂਜਾ ਨਾਮ ਹਰਦਿਆਲ ਸਿੰਘ ਕੰਬੋਜ ਦਾ ਸਾਹਮਣੇ ਆ ਰਿਹਾ। ਹਰਦਿਆਲ ਸਿੰਘ ਕੰਬੋਜ BSP ਤੋਂ ਕਰੀਅਰ ਦੀ ਸ਼ੁਰੂਆਤ ਕਰਦੇ ਨੇ ਔਰ ਕਾਂਗਰਸ ਤੋਂ ਵਿਧਾਇਕ ਰਹਿ ਚੁੱਕੇ ਨੇ ਰਾਜਪੁਰੇ ਦੇ। ਹਰਦਿਆਲ ਸਿੰਘ ਕੰਬੋਜ ਜਿਹੜੇ ਨੇ ਉਹ ਪਰਨੀਤ ਕੌਰ ਦੇ, ਪਟਿਆਲਾ ਤੋਂ ਮੌਜੂਦਾ ਐਮਪੀ ਪਰਨੀਤ ਕੌਰ ਦੇ ਖਾਸੇ ਕਰੀਬੀ ਅਤੇ ਵਫਾਦਾਰ ਦੱਸੇ ਜਾਂਦੇ ਨੇ, ਮੋਤੀ ਮਹਿਲ ਦੇ ਵਫਾਦਾਰ ਦੱਸੇ ਜਾਂਦੇ ਨੇ। ਪਰ ਉਹਨਾਂ ਦਾ ਇਹ ਦਾਅਵਾ ਆ ਕਿ ਉਹਨਾਂ ਨੇ 20 ਸਾਲ ਤੱਕ ਕਾਂਗਰਸ ਦੀ ਜੀ ਹਜ਼ੂਰੀ ਕੀਤੀ ਹੈ, ਕਾਂਗਰਸ ਪਾਰਟੀ ਨੂੰ ਅਪਲਿਫਟ ਕਰਨ ਲਈ ਹਰ ਮੁਮਕਿਨ ਕੋਸ਼ਿਸ਼ ਕੀਤੀ ਹੈ। ਉਹਨਾਂ ਨੇ ਕਿਹਾ ਕਿ ਦਿਨ ਰਾਤ ਇੱਕ ਕੀਤੀ ਹੈ, ਇਸ ਵਾਸਤੇ ਉਹਨਾਂ ਦਾ ਦਾਅਵਾ ਜਿਹੜਾ ਹੈ ਇਸ ਕੁਰਸੀ ਦੇ ਉੱਤੇ ਬਣਦਾ ਹੈ, ਇਸ ਉਮੀਦਵਾਰੀ ਦੇ ਉੱਤੇ ਬਣਦਾ ਆ। ਹਰਦਿਆਲ ਸਿੰਘ ਕੰਬੋਜ ਤੋਂ ਲਹਿਦਾ ਗੱਲ ਕਰੀਏ ਤਾਂ ਹੋਰ ਵੀ ਬਹੁਤ ਸਾਰੇ ਨਾਮ ਨੇ ਜਿਹੜੇ ਹੌਲੀ-ਹੌਲੀ ਕਰਕੇ ਸਾਹਮਣੇ ਆਉਣ ਲੱਗੇ ਨੇ ਤੇ ਉਹਨਾਂ ਨਾਮਾਂ ਦੇ ਵਿੱਚੋਂ ਹੀ ਇੱਕ ਨਾਮ ਇੱਕ ਇਹੋ ਜਿਹੀ ਬੀਬੀ ਦਾ ਨਾਮ ਹੈ ਜੋ ਪਰਨੀਤ ਕੌਰ ਦੇ ਖਾਸੇ ਕਰੀਬੀ ਦੱਸੇ ਜਾਂਦੇ ਰਹੇ ਨੇ, ਜਿਹੜੇ ਮੋਤੀ ਮਹਿਲ ਦੇ ਵਫਾਦਾਰ ਦੱਸੇ ਜਾਂਦੇ ਰਹੇ ਨੇ। ਗੱਲ ਕੀਤੀ ਜਾ ਰਹੀ ਹੈ ਗੁਰਸ਼ਰਨ ਕੌਰ ਰੰਧਾਵਾ ਦੀ, ਜੋ ਨਾ ਸਿਰਫ ਪਰਨੀਤ ਕੌਰ ਦੇ ਕਰੀਬੀ ਦੱਸੇ ਜਾਂਦੇ ਨੇ, ਮੋਤੀ ਮਹਿਲ ਦੇ ਵਫਾਦਾਰ ਦੱਸੇ ਜਾਂਦੇ ਨੇ, ਸਗੋਂ ਉਹ ਕਾਂਗਰਸ ਤੋਂ ਜ਼ਿਲ੍ਹਾ ਪ੍ਰਧਾਨ ਵੀ ਨੇ, ਮਹਿਲਾ ਵਿੰਗ ਦੇ ਪ੍ਰਧਾਨ ਵੀ ਨੇ। ਇਸੇ ਨੂੰ ਲੈ ਕੇ ਉਹ ਕਹਿੰਦੇ ਨੇ ਕਿ ਉਹਨਾਂ ਦੇ ਪੇਕੇ ਤੇ ਸਹੁਰੇ ਜਿਹੜੇ ਨੇ ਉਹ ਲਗਾਤਾਰ ਕਾਂਗਰਸ ਪਾਰਟੀ ਦੇ ਨਾਲ ਜੁੜੇ ਰਹੇ ਨੇ, ਉਹ ਸ਼ੁਰੂ ਤੋਂ ਲੈ ਕੇ ਅੰਤ ਤੱਕ ਕਾਂਗਰਸ ਪਾਰਟੀ ਦੀ ਸੇਵਾ ਕਰਦੇ ਰਹੇ ਨੇ। ਇਸ ਵਾਸਤੇ ਇਸ ਸੀਟ ਤੇ ਉਹਨਾਂ ਦਾ ਪੂਰਾ ਹੱਕ ਹੈਗਾ, ਉਮੀਦਵਾਰੀ ਦੇ ਉੱਤੇ ਉਹਨਾਂ ਦਾ ਪੂਰਾ ਹੱਕ ਹੈਗਾ। ਖੈਰ, ਇਹ ਕੁਝ ਚੁਣਿੰਦਾ ਨਾਮ ਨੇ ਜਿਹੜੇ ਫਿਲਹਾਲ ਸਾਹਮਣੇ ਆ ਰਹੇ ਨੇ, ਚਰਚਾਵਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ, ਇਹਨਾਂ ਨੇ ਦਾਅਵਾ ਠੋਕਿਆ ਹੈ ਇਸ ਸੀਟ ਦੇ ਉੱਤੇ। ਹਾਲਾਂਕਿ ਪਰਨੀਤ ਕੌਰ ਨੂੰ ਸੀਟ ਦਿੱਤੀ ਜਾਂਦੀ ਹੈ ਭਾਜਪਾ ਵੱਲੋਂ, ਇਹ ਅਲੱਗਾ ਗੱਲ ਆ, ਕਿਉਂਕਿ ਅਜੇ ਤੱਕ ਸਿਰਫ ਗੈਰ ਰਸਮੀ ਬਿਆਨ ਹੀ ਜਿਹੜਾ ਉਹ ਜਾਰੀ ਕੀਤਾ ਗਿਆ, ਅਜੇ ਤੱਕ ਕੋਈ ਰਸਮੀ ਬਿਆਨ ਨਹੀਂ ਹੋਇਆ। ਦੂਜੀ ਗੱਲ, ਇੱਕ ਹੋਰ ਨਾਮ ਲੰਘੇ ਕੁਝ ਦਿਨਾਂ ਤੋਂ ਪ੍ਰਚਲਿਤ ਸੀ, ਪਟਿਆਲਾ ਦੀ ਲੋਕ ਸਭਾ ਸੀਟ ਦੇ ਨਵਜੋਤ ਸਿੰਘ ਸਿੱਧੂ ਦੇ ਚੋਣ ਲੜਨ ਦੀ ਉਮੀਦ ਜਿਹੜੀ ਆ ਜਤਾਈ ਜਾ ਰਹੀ ਸੀ, ਚਰਚਾਵਾਂ ਕੀਤੀਆਂ ਜਾ ਰਹੀਆਂ ਸੀ। ਇੱਕ ਪਾਸੇ ਕਿਹਾ ਜਾ ਰਿਹਾ ਸੀਗਾ ਕਿ ਆਪਣੀ ਕਰਮ ਭੂਮੀ ਤੋਂ ਵਾਪਸ ਜਨਮ ਭੂਮੀ ਵੱਲ ਨਵਜੋਤ ਸਿੰਘ ਸਿੱਧੂ ਤਬਦੀਲ ਹੁੰਦੇ ਨਜ਼ਰ ਆ ਰਹੇ ਨੇ। ਪਹਿਲਾਂ ਅੰਮ੍ਰਿਤਸਰ ਪੂਰਬੀ ਤੋਂ ਚੋਣ ਲੜ ਚੁੱਕੇ ਨਵਜੋਤ ਸਿੰਘ ਸਿੱਧੂ ਨੂੰ ਹਾਲ ਹੀ ਦੇ ਵਿੱਚ ਵਿਧਾਨ ਸਭਾ ਚੋਣਾਂ ਦੌਰਾਨ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਬਿਕਰਮ ਸਿੰਘ ਮਜੀਠੀਆ ਤੇ ਨਵਜੋਤ ਸਿੰਘ ਸਿੱਧੂ ਇਕੱਠਿਆਂ ਹੀ ਇਸ ਸੀਟ ਤੋਂ ਹਾਰ ਗਏ ਸਨ ਔਰ ਆਮ ਆਦਮੀ ਪਾਰਟੀ ਦੀ ਉਮੀਦਵਾਰ ਨੇ ਇਸ ਵਿੱਚ ਮੱਲ ਮਾਰੀ ਸੀ। ਔਰ ਉੱਥੇ ਹੀ ਦੂਜੇ ਪਾਸੇ ਹੁਣ ਨਵਜੋਤ ਸਿੰਘ ਸਿੱਧੂ ਬਾਰੇ ਇਹ ਚਰਚਾਵਾਂ ਚੱਲ ਰਹੀਆਂ ਸੀ ਕਿ ਆਪਣੀ ਕਰਮ ਭੂਮੀ ਯਾਨੀ ਕਿ ਅੰਮ੍ਰਿਤਸਰ ਛੱਡ ਕੇ ਹੁਣ ਪਟਿਆਲੇ ਵੱਲ, ਜਨਮ ਭੂਮੀ ਵੱਲ ਰੁਖ ਕਰਦੇ ਨਜ਼ਰ ਆਉਣਗੇ ਨਵਜੋਤ ਸਿੰਘ ਸਿੱਧੂ। ਖੈਰ, ਨਵਜੋਤ ਸਿੰਘ ਸਿੱਧੂ ਦਾ ਨਾਮ ਵੀ ਵੱਧ ਚੜ੍ਹ ਕੇ ਇਸ ਦੇ ਵਿੱਚ ਜੁੜਦਾ ਨਜ਼ਰ ਆ ਰਿਹਾ ਸੀ। ਜੇ ਕਾਂਗਰਸ ਪਾਰਟੀ, ਕਾਂਗਰਸ ਦੀ ਹਾਈ ਕਮਾਨ ਨਵਜੋਤ ਸਿੰਘ ਸਿੱਧੂ ਨੂੰ ਪਟਿਆਲਾ ਤੋਂ ਉਤਾਰਨਾ ਚਾਹੁੰਦੀ ਹੋਵੇ ਲੋਕ ਸਭਾ ਦੀ ਚੋਣ ਦੇ ਵਾਸਤੇ, ਤਾਂ ਦੂਜੇ ਪਾਸੇ ਇਹ ਜਿਹੜੇ ਬਾਕੀ ਦੇ ਨਾਮ ਨੇ ਇਹ ਉਨੀ ਅਹਿਮੀਅਤ ਸ਼ਾਇਦ ਨਾ ਰੱਖਣ। ਖੈਰ, ਇਹਨਾਂ ਚੀਜ਼ਾਂ ਨੂੰ ਲੈ ਕੇ ਨਵਜੋਤ ਸਿੰਘ ਸਿੱਧੂ ਇਸ ਕੁਰਸੀ ਦੇ ਉਮੀਦਵਾਰ ਹੋਣਗੇ ਜਾਂ ਫਿਰ ਇਹ ਤਿੰਨ ਨਾਮ ਜਿਹੜੇ ਪਹਿਲਾਂ ਦੱਸੇ ਗਏ ਨੇ, ਜਾਂ ਫਿਰ ਹੋਰ ਕੋਈ ਚਿਹਰਾ ਜਿਹੜਾ ਉਹ ਸਾਹਮਣੇ ਆਵੇਗਾ, ਉੱਭਰ ਕੇ ਸਾਹਮਣੇ ਆਵੇਗਾ ਤੇ ਉਸ ਨੂੰ ਇਸ ਸੀਟ ਤੋਂ ਉਮੀਦਵਾਰੀ ਐਲਾਨੀ ਜਾਂਦੀ ਹੈ। ਜੋ ਵੀ ਹੋਏਗਾ, ਕਾਂਗਰਸ ਪਾਰਟੀ ਜਿਹੜੀ ਹੈ ਉਹ ਹਾਈ ਕਮਾਂਡ ਡਿਸਾਈਡ ਕਰੇਗੀ ਔਰ ਆਉਂਦੇ ਕੁਝ ਦਿਨਾਂ ਦੇ ਵਿੱਚ ਪਤਾ ਲੱਗ ਜਾਵੇਗਾ। ਪਰ ਫਿਲਹਾਲ ਇਹਨਾਂ ਮਸਲਿਆਂ ਨੂੰ ਲੈ ਕੇ ਚਰਚਾਵਾਂ ਜਿਹੜੀਆਂ ਨੇ ਉਹ ਤੇਜ਼ ਹੋ ਰਹੀਆਂ ਨੇ।
Subscribe to One India channel and never miss an update.